ਸ਼ੇਰੇ ਘੁਬਾਏ ਸ਼ੇਰੇ ਘੁਬਾਏ ਨੇ ਦਰ ਸਾਡੇ ਬੰਦ ਕੀਤੇ ਨੇ, ਹੈਡ HUSSENIWALA, ਪਰ ਅਸੀਂ ਇਹਦੀ ਗਿੱਦੜ ਕੁੱਟ ਕਰਨੀ ਕਰਨੀ, ਸਾਨੂੰ ਭਾਵੇਂ ਜੋ ਕੁਛ ਮਰਜ਼ੀ ਹੋ ਜਾਵੇ।
ਉਤਰ ਆ ਜਾ।
ਅੱਛਾ।
ਅਸੀਂ ਬੜੇ ਦੁਖੀ ਹੋਏ ਪਏ ਇਹਦੇ ਤੋਂ ਵੀ ਅੱਗੂ ਇਹਨੂੰ ਪੁੱਛ ਵੀ ਪਿੰਡ ਸਾਡੇ ਦੇ ਸਾਰੇ ਘਰਾਂ 'ਚ ਪਾਣੀ ਪੈ ਗਿਆ ਤੇ ਉੱਥੇ ਆਦਾ ਟੌਰ ਬਣਾ ਤੇ ਪਿੱਛਾਂ ਗੱਡੀਆਂ ਹੀ ਲੈ ਜਾਂਦਾ।
ਇਹ
ਹੁਣ ਜਿਸ ਦਿਨ ਆ ਗਿਆ ਤੇ ਇਹਦੀ ਗੱਡੀ ਕੋਈ ਨਹੀਂ ਬਚਣ।
ਇਹ ਬੰਦ ਦਰ ਬੰਦ ਕਰੋ।
ਉਹ ਆਂਦਾ ਪਾਣੀ ਘੱਟ ਕਰੋ, ਘੱਟ ਕਿਨੇ ਪਿੱਛੂ ਜ਼ਿਆਦਾ ਆਉਂਦਾ ਪਿਆ ਤੇ ਹੈਗਾ, ਘੱਟ ਕਿਵੇਂ ਕਰ ਦੇਵੇ ਬਈ?
HUSSENIWALA ਤੋਂ ਆਂਦਾ ਬੰਦ ਕਰੋ।
ਹਾਂ, ਸੈਣੀ ਵਾਲਾ ਆਂਦਾ ਬੰਦ ਕਰੋ। ਅਸੀਂ ਆਨੇ ਵੀ ਫਿਕਰੀ ਹੁਣ ਆ ਜਾਵੇ ਸਹੀ।
ਨਹੀਂ, ਹੁਣ ਤਾਂ ਆਂਦੇ ਨੇ ਛੱਡਾ ਖੜਾ।
ਹੁਣ ਤਾਂ ਛੱਡਾ ਖੜਾ ਹੈ, ਪਰ ਇਹਨੂੰ ਕਿਸਾਨ ਆਏ ਨੇ ਸਾਡੇ ਨਾਲ ਰਲ ਮਿਲ ਤੇ ਤੇ ਇੱਧਰੋਂ ਆਏ ਨੇ ਆਪਣੇ ਹਰ ਕਿਆ ਮਣੂ।
ਹੂੰ।
ਉਹ ਆਂਦੇ ਨੇ ਵੀ ਦਰ ਚਕਾਈਏ ਆਪਾਂ ਹੋਰ, ਪਾਣੀ ਪਿੱਛਾਂ ਖੇਤਾਂ 'ਚ ਪੈ ਗਿਆ, ਘਰਾਂ 'ਚ ਪੈ ਗਿਆ।
ਹੜ੍ਹ ਵੀ ਕਿਸਾਨ ਬੜੀ ਮਦਦ ਕੀਤੀ ਖੜੇ ਨਾ।
ਇਹਨੂੰ ਕੀ ਪਤਾ ਨਾ ਇੱਧਰ ਆਵੇ ਨਾ ਜਾਵਣ ਵੀ ਕਿੰਨੇ ਲੋਕ ਬੈਠੇ ਨੇ ਦਰਿਆਵਾਂ 'ਚ ਤੇ ਕਿੰਨੇ ਨਹੀਂ। ਇਹਦੀ ਹੁਣ ਗਿੱਦੜ ਕੁੱਟ ਬੜੀ ਹੋਣੀ। ਕਹਿੰਦੇ ਮੇਰੇ ਬਣਾਉਣ ਵਾਲੇ ਉਹਨੂੰ ਆਖੀ ਵਿਆਹ ਬੰਦੇ ਤਿੰਨ ਦਿਨ ਅੱਜ ਹੋ ਗਏ ਨੇ ਘਰੋਂ ਗਿਆ ਨੂੰ, ਤੇ ਅੱਜ ਬੇੜੀ ਨਾਲ ਮਿਲੀ ਹੋਈ, ਅਸੀਂ ਦੋ ਜਣੇ ਆਏ ਲੋੜ ਕਰਕੇ। ਤੂੰ ਮੰਗ ਆਪ ਕੀ ਕਰਨਾ। ਹਾਂ,
ਲਾਈ।
ਸ਼ੇਰੇ ਘੁਬਾਏ ਸ਼ੇਰੇ ਘੁਬਾਏ ਨੇ ਦਰ ਸਾਡੇ ਬੰਦ ਕੀਤੇ ਨੇ, ਹੈਡ HUSSENIWALA, ਪਰ ਅਸੀਂ ਇਹਦੀ ਗਿੱਦੜ ਕੁੱਟ ਕਰਨੀ ਕਰਨੀ, ਸਾਨੂੰ ਭਾਵੇਂ ਜੋ ਕੁਛ ਮਰਜ਼ੀ ਹੋ ਜਾਵੇ।
ਉਤਰ ਆ ਜਾ।
ਅੱਛਾ।
ਅਸੀਂ ਬੜੇ ਦੁਖੀ ਹੋਏ ਪਏ ਇਹਦੇ ਤੋਂ ਵੀ ਅੱਗੂ ਇਹਨੂੰ ਪੁੱਛ ਵੀ ਪਿੰਡ ਸਾਡੇ ਦੇ ਸਾਰੇ ਘਰਾਂ 'ਚ ਪਾਣੀ ਪੈ ਗਿਆ ਤੇ ਉੱਥੇ ਆਦਾ ਟੌਰ ਬਣਾ ਤੇ ਪਿੱਛਾਂ ਗੱਡੀਆਂ ਹੀ ਲੈ ਜਾਂਦਾ।
ਇਹ
ਹੁਣ ਜਿਸ ਦਿਨ ਆ ਗਿਆ ਤੇ ਇਹਦੀ ਗੱਡੀ ਕੋਈ ਨਹੀਂ ਬਚਣ।
ਇਹ ਬੰਦ ਦਰ ਬੰਦ ਕਰੋ।
ਉਹ ਆਂਦਾ ਪਾਣੀ ਘੱਟ ਕਰੋ, ਘੱਟ ਕਿਨੇ ਪਿੱਛੂ ਜ਼ਿਆਦਾ ਆਉਂਦਾ ਪਿਆ ਤੇ ਹੈਗਾ, ਘੱਟ ਕਿਵੇਂ ਕਰ ਦੇਵੇ ਬਈ?
HUSSENIWALA ਤੋਂ ਆਂਦਾ ਬੰਦ ਕਰੋ।
ਹਾਂ, ਸੈਣੀ ਵਾਲਾ ਆਂਦਾ ਬੰਦ ਕਰੋ। ਅਸੀਂ ਆਨੇ ਵੀ ਫਿਕਰੀ ਹੁਣ ਆ ਜਾਵੇ ਸਹੀ।
ਨਹੀਂ, ਹੁਣ ਤਾਂ ਆਂਦੇ ਨੇ ਛੱਡਾ ਖੜਾ।
ਹੁਣ ਤਾਂ ਛੱਡਾ ਖੜਾ ਹੈ, ਪਰ ਇਹਨੂੰ ਕਿਸਾਨ ਆਏ ਨੇ ਸਾਡੇ ਨਾਲ ਰਲ ਮਿਲ ਤੇ ਤੇ ਇੱਧਰੋਂ ਆਏ ਨੇ ਆਪਣੇ ਹਰ ਕਿਆ ਮਣੂ।
ਹੂੰ।
ਉਹ ਆਂਦੇ ਨੇ ਵੀ ਦਰ ਚਕਾਈਏ ਆਪਾਂ ਹੋਰ, ਪਾਣੀ ਪਿੱਛਾਂ ਖੇਤਾਂ 'ਚ ਪੈ ਗਿਆ, ਘਰਾਂ 'ਚ ਪੈ ਗਿਆ।
ਹੜ੍ਹ ਵੀ ਕਿਸਾਨ ਬੜੀ ਮਦਦ ਕੀਤੀ ਖੜੇ ਨਾ।
ਇਹਨੂੰ ਕੀ ਪਤਾ ਨਾ ਇੱਧਰ ਆਵੇ ਨਾ ਜਾਵਣ ਵੀ ਕਿੰਨੇ ਲੋਕ ਬੈਠੇ ਨੇ ਦਰਿਆਵਾਂ 'ਚ ਤੇ ਕਿੰਨੇ ਨਹੀਂ। ਇਹਦੀ ਹੁਣ ਗਿੱਦੜ ਕੁੱਟ ਬੜੀ ਹੋਣੀ। ਕਹਿੰਦੇ ਮੇਰੇ ਬਣਾਉਣ ਵਾਲੇ ਉਹਨੂੰ ਆਖੀ ਵਿਆਹ ਬੰਦੇ ਤਿੰਨ ਦਿਨ ਅੱਜ ਹੋ ਗਏ ਨੇ ਘਰੋਂ ਗਿਆ ਨੂੰ, ਤੇ ਅੱਜ ਬੇੜੀ ਨਾਲ ਮਿਲੀ ਹੋਈ, ਅਸੀਂ ਦੋ ਜਣੇ ਆਏ ਲੋੜ ਕਰਕੇ। ਤੂੰ ਮੰਗ ਆਪ ਕੀ ਕਰਨਾ। ਹਾਂ,
ਲਾਈ।
ਸ਼ੇਰੇ ਘੁਬਾਏ ਸ਼ੇਰੇ ਘੁਬਾਏ ਨੇ ਦਰ ਸਾਡੇ ਬੰਦ ਕੀਤੇ ਨੇ, ਹੈਡ HUSSENIWALA, ਪਰ ਅਸੀਂ ਇਹਦੀ ਗਿੱਦੜ ਕੁੱਟ ਕਰਨੀ ਕਰਨੀ, ਸਾਨੂੰ ਭਾਵੇਂ ਜੋ ਕੁਛ ਮਰਜ਼ੀ ਹੋ ਜਾਵੇ।
ਉਤਰ ਆ ਜਾ।
ਅੱਛਾ।
ਅਸੀਂ ਬੜੇ ਦੁਖੀ ਹੋਏ ਪਏ ਇਹਦੇ ਤੋਂ ਵੀ ਅੱਗੂ ਇਹਨੂੰ ਪੁੱਛ ਵੀ ਪਿੰਡ ਸਾਡੇ ਦੇ ਸਾਰੇ ਘਰਾਂ 'ਚ ਪਾਣੀ ਪੈ ਗਿਆ ਇਹ ਉੱਥੇ ਆਦਾ ਟੌਰ ਬਣਾ ਤੇ ਪਿੱਛਾਂ ਗੱਡੀਆਂ ਹੀ ਲੈ ਜਾਂਦਾ।
ਇਹ
ਹੁਣ ਜਿਸ ਦਿਨ ਆ ਗਿਆ ਤੇ ਇਹਦੀ ਗੱਡੀ ਕੋਈ ਨਹੀਂ ਬਚਣ।
ਇਹ ਬੰਦ ਆਂਦਾ, ਦਰ ਬੰਦ ਕਰੋ।
ਉਹ ਆਂਦਾ ਪਾਣੀ ਘੱਟ ਕਰੋ, ਘੱਟ ਕਿਨੇ ਪਿੱਛੂ ਜ਼ਿਆਦਾ ਆਉਂਦਾ ਪਿਆ ਤੇ ਹੈਗਾ, ਘੱਟ ਕਿਵੇਂ ਕਰ ਦੇਵੇ ਬਈ?
ਹੈ ਨਹੀਂ ਵਾਲੇ ਤੋਂ ਆਂਦਾ ਬੰਦ ਕਰੋ।
ਹਾਂ, ਸੈਨੀ ਵਾਲਾ ਆਂਦਾ ਬੰਦ ਕਰੋ। ਅਸੀਂ ਆਨੇ ਵੀ ਫਿਕਰੀ ਹੁਣ ਆ ਜਾਵੇ ਸਹੀ।
ਨਹੀਂ, ਹੁਣ ਤਾਂ ਆਂਦੇ ਨੇ ਛੱਡਾ ਖੜਾ।
ਹੁਣ ਤਾਂ ਛੱਡਾ ਖੜਾ ਹੈ, ਪਰ ਇਹ ਕਿਸਾਨ ਆਏ ਨੇ ਸਾਡੇ ਨਾਲ ਰਲ ਮਿਲ ਤੇ ਤੇ ਇੱਧਰੋਂ ਆਏ ਨੇ ਆਪਣੇ ਹਰ ਪਕਿਆ ਮਣੂ।
ਹੂੰ।
ਉਹ ਆਂਦੇ ਨੇ ਵੀ ਦਰ ਚਕਾਈਏ ਆਪਾਂ ਹੋਰ, ਪਾਣੀ ਪਿੱਛਾਂ ਖੇਤਾਂ 'ਚ ਪੈ ਗਿਆ, ਘਰਾਂ 'ਚ ਪੈ ਗਿਆ।
ਹੜ੍ਹ ਵੀ ਕਿਸਾਨ ਬੜੀ ਮਦਦ ਕੀਤੀ ਖੜੇ ਨਾ।
ਇਹਨੂੰ ਕੀ ਪਤਾ ਨਾ ਇੱਧਰ ਆਵੇ ਨਾ ਜਾਵਣ ਵੀ ਕਿੰਨੇ ਲੋਕ ਬੈਠੇ ਨੇ ਦਰਿਆਵਾਂ 'ਚ ਤੇ ਕਿੰਨੇ ਨਹੀਂ। ਇਹਦੀ ਹੁਣ ਗਿੱਦੜ ਕੁੱਟ ਬੜੀ ਹੋਣੀ ਕਹਿੰਦੇ ਮੇਰੇ ਬਣਾਉਣ ਵਾਲੇ ਉਹ ਆਖੀ ਵਿਆਹ ਬੰਦੇ ਤਿੰਨ ਦਿਨ ਅੱਜ ਹੋ ਗਏ ਨੇ ਘਰੋਂ ਗਿਆ ਨੂੰ, ਤੇ ਅੱਜ ਬੇੜੀ ਨਾਲ ਮਿਲੀ ਹੋਈ। ਅਸੀਂ ਦੋ ਜਣੇ ਆਏ ਲੋੜ ਦੇ ਕਰਕੇ। ਤੂੰ ਮੰਗ ਆਪ ਕੀ ਕਰਨਾ। ਹਾਂ ਲਾਈ।